ਅਕਸਰ ਤੁਸੀਂ ਵੀ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਹੋਵੋਗੇ ਤੇ ਤੁਹਾਡਾ ਮਨ ਵੀ ਪੈਰਾਗਲਾਈਡਿੰਗ ਕਰਨ ਨੂੰ ਜ਼ਰੂਰ ਕੀਤਾ ਹੋਵੇਗਾ, ਪਰ ਕਈ ਵਾਰ ਪੈਰਾਗਲਾਈਡਿੰਗ ਦੇ ਵਿੱਚ ਇਸ ਤਰੀਕੇ ਦਾ ਹਾਦਸਾ ਵਾਪਰ ਜਾਂਦਾ ਹੈ ਜਿਹੜਾ ਤੁਸੀਂ ਸ਼ਾਇਦ ਕਦੇ ਸੋਚਿਆ ਵੀ ਨਹੀਂ ਹੁੰਦਾ। ਤਾਂ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਧਰਮਸ਼ਾਲਾ ਤੋਂ, ਜਿੱਥੇ ਪੈਰਾਗਲਾਈਡਿੰਗ ਦੌਰਾਨ ਹਾਦਸਾ ਵਾਪਰ ਜਾਂਦਾ ਹੈ ਅਤੇ ਇੱਕ 19 ਸਾਲ ਦੀ ਕੁੜੀ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਲੜਕੀ ਦੇ ਵੱਲੋਂ ਪੈਰਾਗਲਾਈਡਿੰਗ ਜਦੋਂ ਕੀਤੀ ਜਾ ਰਹੀ ਸੀ ਤਾਂ ਉਸ ਦੌਰਾਨ ਜਦੋਂ ਸਭ ਤੋਂ ਪਹਿਲਾਂ ਦੌੜ ਲਗਾਈ ਜਾਂਦੀ ਹੈ ਔਰ ਜਦੋਂ ਪੈਰਾਗਲਾਈਡਰ ਦੇ ਨਾਲ ਲੜਕੀ ਦੌੜ ਲਗਾ ਰਹੀ ਸੀ ਤਾਂ ਇਸੇ ਦੌਰਾਨ ਉਹਨਾਂ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਉਡਾਨ ਭਰਨ ਦੀ ਜਗ੍ਹਾ ਉਹ ਸਿੱਧਾ ਖੱਡ ਦੇ ਵਿੱਚ ਜਾ ਡਿੱਗਦੇ ਨੇ। ਤਾਂ 60 ਮੀਟਰ ਡੂੰਘੀ ਖੱਡ ਦੇ ਵਿੱਚ ਦੋਵੇਂ ਜਾਣੇ ਡਿੱਗਦੇ ਨੇ, ਜਿਸ ਹਾਦਸੇ ਦੇ ਵਿੱਚ ਲੜਕੀ ਨੂੰ ਅਤੇ ਪੈਰਾਗਲਾਈਡਰ ਨੂੰ ਗੰਭੀਰ ਸੱਟਾਂ ਆਉਂਦੀਆਂ ਨੇ ਔਰ ਲੜਕੀ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਪਰਿਵਾਰ ਗੁਜਰਾਤ ਤੋਂ ਘੁੰਮਣ ਆਇਆ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰਦਾ ਹੈ ਔਰ ਪਰਿਵਾਰ ਦੇ ਨਾਲ ਲੜਕੀ ਆਈ ਸੀ, ਖੁਸ਼ੀ ਇਸ ਦਾ ਨਾਮ ਦੱਸਿਆ ਜਾ ਰਿਹਾ, ਭਾਵਸਰ ਖੁਸ਼ੀ ਸੀ ਨਾਮ, ਔਰ ਪਰਿਵਾਰ ਦੇ ਨਾਲ ਇੱਥੇ ਘੁੰਮਣ ਆਈ ਸੀ ਧਰਮਸ਼ਾਲਾ ਦੇ ਵਿੱਚ। ਔਰ ਇੱਥੇ ਜਦੋਂ ਲੋਕਾਂ ਨੂੰ ਪੈਰਾਗਲਾਈਡਿੰਗ ਕਰਦੇ ਹੋਏ ਦੇਖਦੀ ਹੈ ਤਾਂ ਉਸਦੇ ਮਨ ਦੇ ਵਿੱਚ ਵੀ ਵਿਚਾਰ ਆਉਂਦਾ ਕਿ ਪੈਰਾਗਲਾਈਡਿੰਗ ਉਸਦੇ ਵੱਲੋਂ ਕੀਤੀ ਜਾਵੇ। ਤਾਂ ਜਦੋਂ ਪੈਰਾਗਲਾਈਡਿੰਗ ਕਰਦੀ ਹੈ ਤਾਂ ਇਸ ਦੌਰਾਨ ਜਦੋਂ ਉਡਾਨ ਭਰਨ ਲਈ ਦੌੜ ਲਗਾਉਂਦੇ ਆ ਤਾਂ ਰਸਤੇ ਦੇ ਵਿੱਚ ਉੱਥੇ ਹੀ ਸੰਤੁਲਨ ਵਿਗੜ ਜਾਂਦਾ ਹੈ। ਤਾਂ ਸੰਤੁਲਨ ਵਿਗੜਨ ਦੀ ਇਹ ਵੀਡੀਓ ਵੀ ਸਾਹਮਣੇ ਆਈ ਹੈ। ਬਿਲਕੁਲ ਖੱਡ ਦੇ ਨੇੜੇ ਹੀ ਜੋ ਉਡਾਨ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਥੋੜ੍ਹੀ ਜਿਹੀ ਦੌੜ ਲਗਾਈ ਜਾਂਦੀ ਹੈ ਔਰ ਉੱਥੇ ਹੀ ਸੰਤੁਲਨ ਵਿਗੜ ਜਾਂਦਾ ਹੈ ਔਰ ਪੈਰਾਗਲਾਈਡਰ ਅਤੇ ਖੁਸ਼ੀ ਹੇਠਾਂ ਖੱਡ ਦੇ ਵਿੱਚ ਜਾ ਡਿੱਗਦੇ ਨੇ। ਤਾਂ ਗੰਭੀਰ ਸੱਟਾਂ ਲੱਗੀਆਂ ਇੱਥੇ, ਖੁਸ਼ੀ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ। ਔਰ ਪਰਿਵਾਰ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਆਖਿਰ ਸੁਰੱਖਿਆ ਦਾ ਕੋਈ ਇੰਤਜ਼ਾਮ ਕਿਉਂ ਨਹੀਂ ਕੀਤਾ ਜਾਂਦਾ, ਇਹ ਹਾਦਸਾ ਆਖਿਰ ਕਿਸ ਤਰੀਕੇ ਦੇ ਨਾਲ ਵਾਪਰਿਆ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਵੀ ਜਾਂਚ ਦੀ ਗੱਲ ਕਹੀ ਜਾ ਰਹੀ ਹੈ। ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਕਿ ਆਖਿਰ ਹਾਦਸਾ ਕਿਵੇਂ ਵਾਪਰਿਆ, ਕਿ ਇਸ ਹਾਦਸੇ ਦੇ ਵਿੱਚ ਪੈਰਾਗਲਾਈਡਰ ਦੀ ਗਲਤੀ ਸੀ ਜਾਂ ਫਿਰ ਲੜਕੀ ਦੀ ਗਲਤੀ ਸੀ, ਕਿਉਂਕਿ ਇਹ ਹਾਦਸਾ ਜੇਕਰ ਵਾਪਰਦਾ ਹੈ ਤਾਂ ਜੇਕਰ ਪੈਰਾਗਲਾਈਡਰ ਦੀ ਗਲਤੀ ਦੇ ਕਰਕੇ ਵਾਪਰਿਆ ਜਾਂ ਫਿਰ ਸੁਰੱਖਿਆ ਦੀ ਘਾਟ ਕਰਕੇ ਇਹ ਹਾਦਸਾ ਵਾਪਰਿਆ ਜਾਂ ਉਪਕਰਨ ਦੇ ਵਿੱਚ ਕਿਸੇ ਤਰੀਕੇ ਦੀ ਜੋ ਖਰਾਬੀ ਆਉਣ ਕਰਕੇ ਹਾਦਸਾ ਵਾਪਰਿਆ, ਤਾਂ ਇਹਨੇ ਸਾਰਾ ਤੱਥਾਂ ਦੇ ਉੱਤੇ ਜਾਂਚ ਕੀਤੀ ਜਾਵੇਗੀ ਔਰ ਇਸ ਮਾਮਲੇ ਤੋਂ ਬਾਅਦ ਕਾਰਵਾਈ ਕੋਈ ਕੀਤੀ ਜਾਵੇਗੀ। ਪਰ ਵੱਡੀ ਖਬਰ ਹੈ ਕਿ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਕੁੜੀ ਦੀ ਮੌਤ ਹੋ ਗਈ ਹੈ। 19 ਸਾਲ ਦੀ ਕੁੜੀ ਜੋ ਆਪਣੇ ਪਰਿਵਾਰ ਦੇ ਨਾਲ ਘੁੰਮਣ ਆਈ ਸੀ। ਪਰਿਵਾਰ ਦੇ ਨਾਲ ਜਦੋਂ ਤੁਸੀਂ ਕਿਤੇ ਘੁੰਮਣ ਜਾਂਦੇ ਹੋ ਤਾਂ ਇੱਕ ਵਧੀਆ ਸਮਾਂ ਬਤੀਤ ਕਰਦੇ ਹੋ, ਪਰ ਨਹੀਂ ਪਤਾ ਸੀ ਕਿ ਇਹ ਸਮਾਂ ਉਹਨਾਂ ਲਈ ਸਭ ਤੋਂ ਮੰਦਭਾਗਾ ਸਮਾਂ ਬਣ ਜਾਵੇਗਾ ਔਰ ਇਸ ਤਰੀਕੇ ਦੇ ਨਾਲ ਪਰਿਵਾਰ ਦੀ ਧੀ, ਸ਼ਾਇਦ ਜਿਨ੍ਹਾਂ ਦੇ ਕਹਿਣ ਦੇ ਉੱਤੇ ਹੀ ਪਰਿਵਾਰ ਇੱਥੇ ਆਇਆ ਹੋਵੇ, ਔਰ ਉਸ ਦੀ ਇਸ ਤਰੀਕੇ ਦੇ ਨਾਲ ਮੌਤ ਹੋ ਜਾਵੇਗੀ। ਤਾਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਮੌਤ ਗੁਜਰਾਤ ਤੋਂ ਧਰਮਸ਼ਾਲਾ ਖਿੱਚ ਕੇ ਲੈ ਆਈ, ਪਰ ਹਾਦਸੇ ਦੇ ਕਾਰਨਾਂ ਦੀ ਜਾਂਚ ਹੋਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਦੋਂ ਸੈਲਾਨੀ ਕਿਸੇ ਥਾਵਾਂ ਤੇ ਘੁੰਮਣ ਜਾਂਦੇ ਨੇ, ਖਾਸ ਤੌਰ ਤੇ ਪਹਾੜੀ ਖੇਤਰਾਂ ਦੇ ਵਿੱਚ ਘੁੰਮਣ ਜਾਂਦੇ ਨੇ, ਤਾਂ ਉੱਥੇ ਪੈਰਾਗਲਾਈਡਿੰਗ ਜ਼ਰੂਰ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਕਈ ਵਾਰ ਇਹਨਾਂ ਦੇ ਵੱਲੋਂ ਵੀ ਜਾਂਚ ਨਹੀਂ ਕੀਤੀ ਜਾਂਦੀ ਕਿ ਜੋ ਪੈਰਾਗਲਾਈਡਰ ਹੈ ਉਹ ਪ੍ਰੋਫੈਸ਼ਨਲ ਹੈ ਜਾਂ ਨਹੀਂ, ਕਿਉਂਕਿ ਹਰ ਥਾਂ ਦੇ ਉੱਤੇ ਅੱਜ ਕੱਲ੍ਹ ਪੈਰਾਗਲਾਈਡਿੰਗ ਦਾ ਜੋ ਟ੍ਰੈਂਡ ਹੈ ਉਹ ਸ਼ੁਰੂ ਹੋ ਚੁੱਕਾ ਹੈ, ਪਰ ਲੋਕਾਂ ਦੇ ਵੱਲੋਂ ਇਹ ਧਿਆਨ ਨਹੀਂ ਦਿੱਤਾ ਜਾਂਦਾ ਕਿ ਆਖਿਰ ਪੈਰਾਗਲਾਈਡਰ ਪ੍ਰੋਫੈਸ਼ਨਲ ਹੈ ਜਾਂ ਫਿਰ ਇਹਨਾਂ ਦੇ ਜੋ ਕੋਲ ਉਪਕਰਨ ਨੇ ਜਾਂ ਪੈਰਾਸ਼ੂਟ ਹੈ ਤਾਂ ਉਸ ਕਿਸ ਤਰੀਕੇ ਦੀ ਸੁਰੱਖਿਆ ਇੰਤਜ਼ਾਮ ਉੱਥੇ ਹੋਣੇ ਚਾਹੀਦੇ ਨੇ। ਤਾਂ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ, ਪਰ ਪ੍ਰਸ਼ਾਸਨ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਵੀ ਇੱਥੇ ਇੰਤਜ਼ਾਮ ਪੂਰੇ ਹੋਣ, ਇੱਥੇ ਸੁਰੱਖਿਆ ਦੇ ਇੰਤਜ਼ਾਮ ਪੂਰੇ ਹੋਣ ਔਰ ਜੇਕਰ ਕਿਸੇ ਤਰੀਕੇ ਦਾ ਹਾਦਸਾ ਵਾਪਰ ਵੀ ਜਾਂਦਾ ਹੈ ਤਾਂ ਉੱਥੇ ਇਸ ਤਰੀਕੇ ਦੇ ਇੰਤਜ਼ਾਮ ਜ਼ਰੂਰ ਹੋਣੇ ਚਾਹੀਦੇ ਨੇ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਕਿਉਂਕਿ ਬਿਲਕੁਲ ਖੱਡ ਦੇ ਉੱਪਰ ਪੈਰਾਗਲਾਈਡਿੰਗ ਕੀਤੀ ਜਾਂਦੀ ਹੈ ਤਾਂ ਆਸਮਾਨ ਦੇ ਵਿੱਚ ਜਦੋਂ ਬੰਦਾ ਉਡਾਨ ਭਰਦਾ ਹੈ ਔਰ ਨੀਚੇ ਡੂੰਘਾਈ ਔਰ ਉੱਪਰ ਖੁੱਲ੍ਹਾ ਆਸਮਾਨ ਦੇਖਦਾ ਹੈ ਤਾਂ ਉਹ ਇੱਕ ਤਰੀਕੇ ਦਾ ਰੋਮਾਂਚ ਪੈਦਾ ਹੁੰਦਾ ਹੈ, ਪਰ ਇਸ ਰੋਮਾਂਚ ਦੇ ਚੱਕਰ ਦੇ ਵਿੱਚ ਕਈ ਵਾਰ ਜਾਨ ਦਾਅ 'ਤੇ ਲੱਗ ਜਾਂਦੀ ਹੈ, ਕਈ ਵਾਰ ਜਾਨ ਚਲੀ ਜਾਂਦੀ ਹੈ। ਤੇ ਉਸੇ ਤਰ੍ਹਾਂ ਦਾ ਇਹ ਹਾਦਸਾ ਵਾਪਰਿਆ ਔਰ ਇਹ ਪਹਿਲਾ ਹਾਦਸਾ ਨਹੀਂ ਹੈ ਜੋ ਇਸ ਤਰੀਕੇ ਦੇ ਨਾਲ ਵਾਪਰਿਆ। ਇਸ ਤੋਂ ਪਹਿਲਾਂ ਵੀ ਕਈ ਹਾਦਸੇ ਪੈਰਾਗਲਾਈਡਿੰਗ ਦੌਰਾਨ ਵਾਪਰ ਚੁੱਕੇ ਨੇ। ਕਈ ਵਾਰ ਹੋਇਆ ਕਿ ਪੈਰਾਸ਼ੂਟ ਨਹੀਂ ਖੁੱਲ੍ਹਿਆ ਤਾਂ ਹਾਦਸਾ ਵਾਪਰ ਗਿਆ, ਕਈ ਵਾਰ ਹੋਇਆ ਕਿ ਉਪਕਰਨ ਦੇ ਵਿੱਚ ਕਿਸੇ ਤਰੀਕੇ ਦੀ ਖਰਾਬੀ ਆ ਗਈ ਉਡਾਨ ਭਰਦੇ ਤਾਂ ਹਾਦਸਾ ਵਾਪਰਿਆ। ਔਰ ਇੱਥੇ ਬੇਹੱਦ ਦਰਦਨਾਕ ਤਸਵੀਰਾਂ, ਹਾਦਸਾ ਉਸੇ ਸਮੇਂ ਵਾਪਰ ਜਾਂਦਾ ਹੈ ਜਦੋਂ ਉਡਾਨ ਭਰਨ ਹੀ ਵਾਲੇ ਸੀ ਔਰ ਸਿੱਧਾ ਖੱਡ ਦੇ ਵਿੱਚ ਜਾ ਡਿੱਗਦੇ ਨੇ। ਤਾਂ ਕੁਝ ਲੋਕ ਜੋ ਚਸ਼ਮਦੀਦ ਸੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਲੜਕੀ ਉਡਾਨ ਭਰਨ ਤੋਂ ਪਹਿਲਾਂ ਘਬਰਾ ਜਾਂਦੀ ਹੈ ਔਰ ਇਸੇ ਦੌਰਾਨ ਉਸ ਨੂੰ ਦਿਮਾਗੀ ਅਟੈਕ ਵੀ ਇੱਕ ਤਰੀਕੇ ਦਾ ਆਉਂਦਾ ਹੈ ਔਰ ਇਸ ਕਰਕੇ ਬਿਲਕੁਲ ਉਹ ਬੇਸੁੱਧ ਹੋ ਜਾਂਦੀ ਹੈ, ਜਿਸ ਕਰਕੇ ਸਿੱਧਾ ਖੱਡ ਦੇ ਵਿੱਚ ਜਾ ਡਿੱਗਦੀ ਹੈ। ਤਾਂ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ, ਪਰ ਸਵਾਲ ਉੱਠਦੇ ਨੇ ਕਿ ਪੈਰਾਗਲਾਈਡਰ ਨੇ ਧਿਆਨ ਰੱਖਣਾ ਹੁੰਦਾ ਹੈ, ਜਿਹੜੇ ਵਿਅਕਤੀ ਤੁਹਾਡੇ ਨਾਲ ਪੈਰਾਗਲਾਈਡਿੰਗ ਕਰ ਰਿਹਾ ਹੈ, ਜਿਹੜੇ ਸੈਲਾਨੀ ਜਾਂ ਟੂਰਿਸਟ ਪੈਰਾਗਲਾਈਡਿੰਗ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਐਕਸਪੀਰੀਅੰਸ ਨਹੀਂ ਹੁੰਦਾ, ਉਹਨਾਂ ਦਾ ਸਾਰਾ ਭਰੋਸਾ ਪੈਰਾਗਲਾਈਡਰ 'ਤੇ ਹੁੰਦਾ। ਤੇ ਜੇਕਰ ਪੈਰਾਗਲਾਈਡਰ ਵਧੀਆ ਹੋਵੇ, ਜੇਕਰ ਪੈਰਾਗਲਾਈਡਰ ਸਹੀ ਤਰੀਕੇ ਦੇ ਨਾਲ ਕਰੇ, ਕਿਉਂਕਿ ਸਾਰਾ ਭਾਰ, ਸਾਰਾ ਜ਼ਿੰਮਾ ਉਸ ਦੇ ਉੱਤੇ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੋਣਾ ਚਾਹੀਦਾ ਕਿ ਚਾਹੇ ਪੈਰਾਗਲਾਈਡਿੰਗ ਕਰਨ ਵਾਲਾ ਜੋ ਵਿਅਕਤੀ ਹੈ ਤੁਹਾਡੇ ਨਾਲ, ਤੇ ਚਾਹੇ ਉਹ ਕੰਫਰਟ ਵੀ ਨਾ ਹੋਵੇ, ਚਾਹੇ ਉਹ ਘਬਰਾ ਜਾਵੇ, ਤਾਂ ਵੀ ਕਿਤੇ ਤਰੀਕੇ ਹਾਦਸਾ ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ। ਤਾਂ ਫਿਲਹਾਲ ਜਾਂਚ ਕੀਤੀ ਜਾਵੇਗੀ ਹਰ ਪਹਿਲੂ ਤੋਂ, ਪਰ ਚਸ਼ਮਦੀਦ ਜੋ ਉੱਥੇ ਮੌਜੂਦ ਸੀ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
सर देखिए, it's very unfortunate कि गुजरात से कुछ फैमिलीज, जो एक परिवार था 24 लोगों का, ये यहाँ घूमने आए थे धर्मशाला, ठीक है। तो इनमें से कुछ एक लोग जो पैराग्लाइडिंग करने गए थे इंद्रुनाग में, ठीक है, उसमें और कुछ एक इनकी फैमिलीज जो थी वो चामुंडा जी में दर्शन करने गए थे। समहाउ टेक ऑफ के वक्त जो लड़की जिसकी आज डेथ हुई है वो मे बी शायद काफ़ी घबरा गई है कि अचानक उसका जो ब्रेन स्ट्रोक हुआ है उसको वहाँ पे, और उसकी वजह से उसकी डेथ हुई है वहाँ पे।
क्रैश लैंडिंग थी? क्रैश लैंडिंग बताई जा रही है?
नहीं, क्रैश लैंडिंग नहीं, Take off जो था, जो टेक ऑफ था ये बेसिकली उसमें वो घबरा गई थी कहाँ काफ़ी, और उसी टाइम पे वहीं पे वो थोड़ा सा गिर भी गई थी, तो वहीं उससे उसके वजह से इसकी डेथ हुई है वहाँ पे।
Take off, sorry. इसमें एक पायलट भी इंजर्ड बताया जा रहा है।
हाँ, थोड़ा सा पायलट भी इंजर्ड है, बट वो ठीक है अब काफ़ी।
उसमें कोई प्रॉब्लम नहीं है, इंजरी वाला कोई ऐसा लंबा नहीं है कुछ।
पुलिस स्टेशन धर्मशाला के अंतर्गत जो है वो इंद्रुनाग पैराग्लाइडिंग साइट है, तो वहाँ पे अनफॉर्चुनेटली आज शाम को 5 बजे के करीब जो है एक लड़की 19 साल की, जो कि गुजरात की रहने वाली थी, तो उसको जो है टेक ऑफ करते समय जो है पैराग्लाइडिंग जो पायलट रहता है, असिस्टेंट जो है, उसके साथ जो है टेक ऑफ साइट से वो नीचे को अनफॉर्चुनेटली गिर गए और काफ़ी सिवियरली इंजर्ड थी वो। और उसके बाद उसको हॉस्पिटल लाया गया, तो अनफॉर्चुनेटली she died. और उसके पश्चात जो है, लेकिन जो पायलट है वो इंजर्ड हुआ है, उसको फर्दर रेफर किया गया है टांडा मेडिकल कॉलेज के लिए। अभी उसकी ट्रीटमेंट चल रही है और जिस लड़की की डेथ हुई है, उसका पोस्टमार्टम जो है जोनल हॉस्पिटल धर्मशाला में कल करवाया जाएगा। इसमें फर्दर पुलिस जो है वो छानबीन कर रही है, उसके कारणों का पता लगाया जा रहा है।
कोई मामला भी दर्ज किया जाएगा इसमें?
जी हाँ, जैसे हालात आते हैं सामने, अभी इनिशियली जो हमारे पास चीज़ें आई हैं, जो हमारे पास वीडियोज़ वगैरह आए हैं, तो उसमें वो एक्सीडेंटली जो है वो टेक ऑफ साइट से जो है नीचे गिरे हैं। तो अभी उसके एक्चुअल में कारण क्या रहे हैं, उनकी छानबीन की जाएगी। उसके पश्चात हम फर्दर इसमें जो भी प्रोसेस है, इन्वेस्टिगेशन प्रोसेस है, उसको प्रोसीड करेंगे।
बजे के बाद हुआ है, जबकि पैराग्लाइडिंग 5 बजे तक ही अलाउड है।
इसमें अभी क्योंकि इनिशियल स्टेज पे इन्वेस्टिगेशन है, उसमें जो भी फर्दर फैक्ट्स आते हैं उसी हिसाब से जो है हम इन्वेस्टिगेशन अमल में लाएंगे और उन फैक्ट्स को इंक्वायर करेंगे और जो भी इसमें दोषी पाया जाता है, ऑब्वियसली उसके खिलाफ जो है कार्रवाई अमल में लाई जाएगी।
सर देखिए, it's very unfortunate कि गुजरात से कुछ फैमिलीज, जो एक परिवार था 24 लोगों का, ये यहाँ घूमने आए थे धर्मशाला, ठीक है। तो इनमें से कुछ एक लोग जो पैराग्लाइडिंग करने गए थे इंद्रुनाग में, ठीक है, उसमें और कुछ ही उनकी फैमिलीज जो थी वो चामुंडा जी में दर्शन करने गए थे। समहाउ टेक ऑफ के वक्त जो लड़की जिसकी आज डेथ हुई है, वो मे बी शायद काफ़ी घबरा गई है कि अचानक उसका जो ब्रेन स्ट्रोक हुआ है उसको वहाँ पे, और उसकी वजह से उसकी डेथ हुई है वहाँ।